ਮੇਰਾ ਪੁੱਤ ਮੈਨੂੰ ਲਿਆ ਦੋ, ਮੈਂ ਝੋਲੀ ਅੱਡਦੀ ਆ, ਮੇਰਾ ਪੁੱਤ ਮੈਨੂੰ ਲਿਆ ਦੋ ਵੇ, ਮੇਰਾ ਪੁੱਤ ਮੈਨੂੰ ਮੋੜ ਦੋ, ਮੈਂ ਰੱਬ ਤੋਂ ਅਰਦਾਸਾਂ ਕਰ ਕਰਕੇ।
ਹੋਇਆ ਬੱਸ ਅਸੀਂ ਤਾਂ ਕੱਖਾਂ ਨੂੰ ਗਏ ਵੇ ਤੇ ਬੱਸ ਪਰ ਤਾਰੀ ਕੁੜੀ ਔਰ ਮੁੰਡਾ। ਕੁੜੀ ਨੇ ਤਾਂ ਛਾਲ ਮਾਰ ਲਈ, ਬੜੀ ਆ ਕੁੜੀ ਐਡੀ, ਮੁੰਡਾ ਖਾਨੀ ਭਾਈ ਕਿਆ ਹੋਇਆ ਕਿਆ ਨਹੀਂ। ਜਦ ਇਹਨਾਂ ਨੇ ਗੱਡੀ ਤੋਰ ਲਈ, ਉਹ ਮੁੰਡਾ ਟਾਇਰਾਂ ਹੇਠ ਆ ਗਿਆ। ਫੇਰ ਜਦ ਉਹਨਾਂ ਨੇ ਮੈਡਮਾਂ ਨੇ ਕਿਹਾ ਵੀ ਕੁਛ ਵਿੱਚ ਆ, ਕਹਿੰਦਾ ਕੁੱਤਾ ਆ ਗਿਆ ਹੁਣ।
ਤੁਸੀਂ ਇੱਕ ਗੱਲ ਦੇਖੋ ਜੀ, ਜਦੋਂ
ਕੀ ਨਾਮ ਸੀ ਬਾਪੂ ਮ੍ਰਿਤਕ ਦਾ?
ਮੁੰਡੇ ਦਾ ਕੀਰਤ ਸਿੰਘ।
ਕਿੰਨਵੀਂ ਕਲਾਸ 'ਚ ਪੜ੍ਹਦਾ ਸੀ?
ਜਾਨੀ ਫਸਟ ਚ ਆ।
ਓਕੇ ਓਕੇ, ਫਿਰ ਤੁਸੀਂ ਹੁਣ ਕਾਰਵਾਈ ਦੀ ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ?
ਹੁਣ ਚਾਹੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂ, ਸਕੂਲ ਵਾਲਿਆਂ ਤੇ ਕਰੋ ਕੇਸ।
ਬਾਕੀ ਸਕੂਲ ਵਾਲਿਆਂ ਦੀ ਨੰਗਾਲੀ
ਬੱਚਾ ਸਾਡਾ ਮਤਲਬ ਬੱਸ ਛੱਡਣ ਵਾਸਤੇ ਆਈ ਜੀ ਉਹਨੂੰ, 3 ਸਾਲ ਤੋਂ ਸਾਡਾ ਬੱਚਾ ਸਕੂਲ 'ਚ ਪੜ੍ਹ ਰਿਹਾ ਹੈ ਜੀ। ਬੱਚਿਆਂ ਨੂੰ ਉਤਾਰ ਕੇ ਜੀ ਜਦ ਬੱਸ ਤੋਰੀ ਜੀ, ਇੱਕ ਗੁੱਡੀ ਸੀਗੀ ਜੀ, ਉਹ ਸੜਕ ਕ੍ਰਾਸ ਕਰ ਗਈ। ਇਹ ਮੁੰਡਾ ਮਤਲਬ ਉਤਰ ਕੇ ਮੂਹਰੇ ਹੋ ਕੇ ਤੇ ਖੜ ਗਿਆ ਜੀ। ਇਹਨਾਂ ਨੇ ਜਦੇ ਉਸੇ ਟਾਈਮ ਬੱਸ ਤੋਰ ਲਈ, ਬੱਚਾ ਮੂਹਰਲੇ ਟਾਇਰ ਦੇ ਹੇਠਾਂ ਆ ਗਿਆ ਜੀ। ਦੇਖੋ ਤੁਸੀਂ ਇਹਨਾਂ ਦੀ ਕਿੰਨੀ ਅਣਗਹਿਲੀ ਹੈ, ਡਰਾਈਵਰ ਨੇ ਇੰਨਾ ਵੀ ਨਹੀਂ ਸੋਚਿਆ ਜੀ। ਨਾਲ ਮੈਡਮਾਂ ਵੀ ਆ ਵੀ ਬੱਚੇ ਨੂੰ ਦੂਈ ਸਾਈਡ ਤਾਂ ਕਰਨਾ ਦਾ ਇਹਨਾਂ ਦਾ ਫਰਜ਼ ਹੈਗਾ ਜੀ ਕਿ ਨਹੀਂ ਹੈਗਾ ਜੀ?
ਮੈਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ। ਪਰਮਾਤਮਾ ਕਦੇ ਕਿਸੇ ਨਾਲ ਨਾ ਇਹ ਕੰਮ ਕਰਵਾਏ ਤੇ ਮੈਂ ਮਾਪਿਓ ਦੇ ਨਾਲ ਹਾਂ ਜੀ। ਜੋ ਉਹ ਚਾਹਣਗੇ ਆਪਾਂ ਉਹ ਕਰਨਾ ਜੀ। ਮੈਂ ਮਾਪਿਓ ਦੇ ਨਾਲ ਹਾਂ। ਮੇਰੇ ਵਾਸਤੇ ਸਭ ਤੋਂ ਵੱਡੇ ਮਾਪਿਓ, ਫਿਰ ਬੱਚੇ, ਫਿਰ ਮੇਰਾ ਸਟਾਫ।
ਉਹ ਵੀ ਇਹ ਵੀ ਦੋਸ਼ ਲਗਾ ਰਹੇ ਨੇ ਕਿ ਡਰਾਈਵਰ ਦੀ ਅਣਗਹਿਲੀ ਹੈ, ਅਸੀਂ ਕਈ ਵਾਰ ਕਹਿ ਚੁੱਕੇ ਹਾਂ ਲੇਕਿਨ ਡਰਾਈਵਰ ਨਹੀਂ ਮੰਨਦਾ।
ਵੀਰ ਜੀ, ਇੰਝ ਨਾ ਕੋਈ ਕਾਂਡ ਹੋਣ ਤੋਂ ਬਾਅਦ ਆਪਾਂ ਦੋਸ਼ ਲਾਈਏ, ਉਹਦਾ ਹੁਣ ਮੈਂ ਕੀ ਤੁਹਾਨੂੰ ਪ੍ਰੂਫ ਦਾਂ? ਮੈਂ ਇਸ ਵੇਲੇ ਗੱਲ ਨੂੰ ਨਹੀਂ ਵਧਾਉਣਾ ਚਾਹੁੰਦਾ। ਮੈਂ ਗੱਲ ਮੁਕਾਉਣੀ ਹੈ, ਕਿਵੇਂ ਮਾਪਿਓ ਨੂੰ ਮੈਂ ਸੈਟੀਸਫਾਈ ਕਰ ਸਕਾਂ, ਮੈਂ ਉਸ ਚੀਜ਼ ਦੇ ਵਾਸਤੇ ਖਲੋਤਾ। ਮੈਂ ਜਿਹੜੀ ਚੀਜ਼ ਮਾਪਿਓ ਕਹਿਣਗੇ ਮੈਂ ਪਹਿਲਾਂ ਜਾ ਕੇ ਕਰਾਂਗੇ। ਉਹ ਚਾਹੁੰਦੇ ਨੇ ਥਾਣੇ ਚੱਲਣਾ, ਮੈਂ ਨਾਲ ਚੱਲਾਂਗਾ ਜੀ। ਉਹ ਕੇਸ ਕਰਨਾ ਚਾਹੁੰਦੇ ਨੇ, ਮੈਂ ਨਾਲ ਚੱਲਾਂਗਾ ਜੀ। ਮੈਨੂੰ ਵੀ ਪਤਾ ਕੱਲ ਕੀ ਹੋਇਆ, ਮੇਰੇ ਡਰਾਈਵਰ, ਕੰਡਕਟਰ ਸਭ ਦੋਸ਼ੀ ਨੇ। ਮੈਂ ਹੁਣ ਸਭ ਤੋਂ ਪਹਿਲਾਂ ਆਪਣੇ ਇਹ ਜਿਹੜਾ ਬੱਚਾ ਮੇਰਾ ਚੜ੍ਹਾਈ ਕੀਤਾ, ਮੈਂ ਉਹਦੇ ਵਾਸਤੇ ਖਲੋਤਾ। ਮੈਂ ਉਹਦੇ ਮਾਪਿਓ ਨੂੰ ਪਹਿਲਾਂ ਸੈਟੀਸਫਾਈ ਕਰਾਂ, ਕਿਵੇਂ ਮੈਂ ਕਰ ਸਕਦਾ। ਰੱਬ ਨਾ ਕਰੇ ਕਦੀ ਕਿਸੇ ਬੱਚੇ ਨਾਲ ਇਹ ਹੋਵੇ। ਹੁਣ ਜਿਹੜਾ ਬੱਚਾ ਚਲਾ ਗਿਆ ਉਹਦੇ ਵਾਸਤੇ ਮੈਂ ਸਿਰਫ ਅਰਦਾਸ ਕਰ ਸਕਦਾ ਰੱਬ ਅੱਗੇ, ਇਹ ਬੱਚੇ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੈਂ ਹੁਣ ਬੱਚਿਆਂ ਦੇ ਮਾਪਿਓ ਨਾਲ ਗੱਲ ਕਰਕੇ ਇਸ ਚੀਜ਼ ਨੂੰ ਕਿਵੇਂ ਅੱਗੇ ਵਧਾਈਦਾ ਹੈ, ਮੈਂ ਉਸ ਚੀਜ਼ ਤੇ ਹੁਣ।
ਸਕੂਲ ਦੀ ਬੱਸ ਦਾ ਜਿਹੜਾ ਹੈਗਾ ਐਕਸੀਡੈਂਟ ਹੋ ਗਿਆ, ਬੱਚਾ ਉਹਦੇ ਨੀਚੇ ਆ ਗਿਆ। ਇਹ ਬੱਚੇ ਦਾ ਜਿਹੜਾ ਫਾਦਰ ਹੈ ਨਹੀਂ, ਉਹਦੇ ਚਾਚੇ ਦੇ ਬਿਆਨ ਤੇ ਜਿਹੜੀ ਸੀਗੀ FIR number 13 ਮਿਤੀ 19/2/24 ਅਧੀਨ ਧਾਰਾ 279, 304 ਏ IPC ਥਾਣਾ ਬਡਾਲੀ ਆਲਾ ਸਿੰਘ ਡਰਾਈਵਰ ਦੇ ਤੇ ਕੰਡਕਟਰ ਦੇ ਖਿਲਾਫ ਦਰਜ ਕੀਤਾ ਗਿਆ ਤੇ ਬੱਸ ਵੀ ਕਬਜ਼ੇ 'ਚ ਲੈ ਲਈ ਹੈ, ਡਰਾਈਵਰ ਵੀ ਗ੍ਰਿਫਤਾਰ ਕਰ ਲਿਆ ਤੇ ਕੰਡਕਟਰ ਵੀ ਗ੍ਰਿਫਤਾਰ ਕਰ ਲਿਆ ਤੇ ਅੱਗੇ ਹੁਣ ਜਿਹੜੀ ਹੈਗੀ ਹੈ ਤਫਤੀਸ਼ ਜਾਰੀ ਹੈ। ਅੱਜ ਪੋਸਟਮਾਰਟਮ ਦਾ ਜਿਹੜਾ ਹੈ ਬੱਚੇ ਦੀ ਪੋਸਟਮਾਰਟਮ ਕਰਾਇਆ ਜਾ ਰਿਹਾ।
ਕੀ ਨਾਮ ਸੀ ਮ੍ਰਿਤਕ ਦਾ, ਕਿੰਨੇ ਸਾਲ ਦਾ ਸੀ?
ਜਸਕੀਰਤ ਸਿੰਘ ਨਾਮ ਸੀਗਾ ਜੀ, 8 ਸਾਲ ਦੀ ਉਮਰ ਸੀ, ਪਹਿਲੀ ਕਲਾਸ 'ਚ ਪੜ੍ਹਦਾ ਸੀਗਾ ਜੀ ਇਹ।